ਮਤਲਬ ਰੋਸ਼ਨੀ ਚਿੱਟਾ ਚਿੱਟਾ ਹੋ ਗਿਆ ਸੀਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sandhu experiment ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ simarpreet singh ਦੀ, ਜੋ ਕਿ ਇਸ ਬੰਦੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦਿਆਂ ਹੋਏ
ਤੇ ਮੈਨੂੰ ਨਾ ਆਭਾਸ ਹੋ ਰਹੇ ਸੀ ਵੀ ਜਿੱਦਾਂ ਕ੍ਰਿਸ਼ਨ ਮਹਾਰਾਜ ਖੜੇ ਆ, ਪਤਾ ਨਹੀਂ ਹੋਰ ਵੀ ਦੇਵੀ ਦੇਵਤੇ।
ਗੁਰੂ ਗ੍ਰੰਥ ਸਾਹਿਬ ਦਾ ਭੋਗ ਪਾਇਆ ਤੇ ਜਿਸ ਤੋਂ ਦੇਵੀ ਦੇਵਤੇ ਰਹੇ।
ਸ੍ਰੀ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ। ਆਓ ਆਪਾਂ ਅੱਗੇ ਵੀਡੀਓ ਵਿੱਚ ਜਾਣਦੇ ਹਾਂ।
ਸਾਡੇ ਤੋਂ ਬਾਅਦ ਦੇਵੀ ਦੇਵਤਿਆਂ ਦਾ ਖੰਡ ਆਉਂਦਾ, ਫਿਰ ਉਸ ਤੋਂ ਬਾਅਦ ਅਵਤਾਰਾਂ ਦਾ ਖੰਡ ਆਉਂਦਾ।
ਹੂੰ। ਅੰਦਰ ਦਿਖਾਉਣ ਲੱਗ ਗਏ ਮਹਾਰਾਜ।
ਮਹਾਰਾਜ ਮੈਨੂੰ ਦਿਖਾ ਰਹੇ। ਫਿਰ ਦੇਵੀ ਦੇਵਤਿਆਂ ਦਾ ਖੰਡ ਤੋਂ ਬਾਅਦ ਅਵਤਾਰਾਂ ਦਾ ਖੰਡ ਆ ਗਿਆ। ਅਵਤਾਰਾਂ ਤੋਂ ਬਾਅਦ ਜਿੰਨੇ ਹੋਰ ਵੀ ਹੈਗੇ ਆ, ਹਨਾ, ਐਂਡ ਵਾਲਾ ਜਿਹੜਾ ਖੰਡ ਦਿਖਾਇਆ ਉਹਦੇ ਵਿੱਚ
ਇਹ ਸੁਪਨਾ ਸੀ ਜਾਂ ਧਿਆਨ 'ਚ ਬੈਠੇ ਸੀ?
ਕਈ ਇੱਥੇ ਲੋਕੀ ਕਹਿ ਦਿੰਦੇ ਆ ਵੀ ਇੱਥੇ ਜੀ ਇਹ ਵਧੀਆ ਜੀ, ਤੁਸੀਂ ਦੱਸੋ।
ਕੀ ਹਾਲ ਚਾਲ ਹੈ ਬਾਈ ਬਾਰੇ ਮੈਂ ਤੁਹਾਨੂੰ ਦੱਸਦਾ ਹੁਣ ਥੋੜ੍ਹਾ ਜਿਹਾ ਪਰਸਨਲ ਗੱਲ। ਅਸੀਂ ਯੂਨੀਵਰਸਿਟੀ ਮਿਲੇ ਸੀਗੇ ਤੇ ਅਧਿਆਤਮ ਦੇ ਉੱਤੇ ਥੋੜ੍ਹੀ ਜਿਹੀ ਚਰਚਾ ਹੋਈ, ਵਿਚਾਰ ਬੜੇ ਮੇਲ ਖਾਧੇ, ਵਿਚਾਰਾਂ ਨੇ ਬੜਾ ਮੇਲ ਖਾਧਾ, ਹੈ ਨਾ। ਹਰੇਕ ਦੇ ਅੰਦਰ ਇੱਕੋ ਜਿਹੀਆਂ ਚੀਜ਼ਾਂ ਕਹਿ ਲਓ ਚੱਲ ਰਹੀਆਂ ਹੁੰਦੀਆਂ। ਬੜੇ ਬੜੇ ਵਾਰੀ ਇੱਦਾਂ ਦਾ ਹੋਇਆ ਸੀ। ਤੁਹਾਨੂੰ ਵੀ ਆਪਾਂ ਪਹਿਲੀ ਵਾਰੀ ਮਿਲੇ ਜਦੋਂ, ਹੈ ਨਾ, ਬੜੀ ਗੱਲਬਾਤ ਹੋਈ।
ਬਿਲਕੁਲ ਬਿਲਕੁਲ
ਅਤੇ ਸੱਚ ਜਾਣਿਓ ਕਿ ਤੁਸੀਂ ਵੀ ਹੁਣ ਦੇਖ ਰਹੇ ਹੋਵੇ ਵੀ ਨੌਜਵਾਨ ਮੁੰਡੇ ਖੁੰਡੇ ਜਿਹੇ ਜਿਵੇਂ ਬੈਠੇ ਹੋਏ ਆ, ਪਰ ਪਰਮਾਤਮਾ ਨਾ ਜਦੋਂ ਜਿਹਦੇ 'ਤੇ ਕਿਰਪਾ ਕਰਨ 'ਤੇ ਆਉਂਦਾ ਨਾ, ਕਿਸੇ 'ਤੇ ਵੀ ਕਰ ਦਿੰਦਾ ਕਿਰਪਾ। ਉਹ ਉਹ ਇਹ ਨਹੀਂ ਵੇਖਦਾ ਉਹ ਵੱਡਾ ਉਮਰ ਦਾ, ਛੋਟਾ ਉਮਰ ਦਾ, ਠੀਕ ਹੈ, ਜਾਤ ਪਾਤ ਕੀ ਆ, ਰੰਗ ਰੂਪ ਕੀ ਆ, ਉਹ ਇਹ ਚੀਜ਼ ਨਹੀਂ ਵੇਖਦਾ। ਸੋ ਸਿਮਰ, ਗੱਲ ਇਹ ਆ ਵੀ ਮੇਰੇ ਨਾਲ ਤੁਸੀਂ ਕਾਫੀ ਕੁਝ ਸਾਂਝਾ ਕਰਿਆ, ਅੱਜ ਆਪਾਂ ਆਪਣੇ ਵਿਊਅਰਸ ਦੇ ਨਾਲ, ਦਰਸ਼ਕਾਂ ਦੇ ਨਾਲ ਵੀ ਸਾਂਝਾ ਕਰੀਏ। ਆਪਣੇ ਬਾਰੇ ਥੋੜ੍ਹਾ ਜਿਹਾ ਦੱਸਦੇ ਹੋਏ ਨਾ, ਆਪਣੇ ਪਰਿਵਾਰਕ ਬੈਕਗਰਾਉਂਡ ਬਾਰੇ ਦੱਸ ਦੱਸਦੇ ਹੋਏ, ਆਪਣੇ ਬਾਰੇ ਦੱਸਦੇ ਹੋਏ, ਫਿਰ ਆਪਾਂ ਸਪਿਰਚੁਅਲ ਜਰਨੀ ਬਾਰੇ ਜਾਣਾਂਗੇ ਤੁਹਾਡੇ ਤੋਂ।
ਬਿਲਕੁਲ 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 ਠੀਕ ਹੈ ਜੀ। ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨੇ ਯੋਗ ਸਮਝਿਆ ਕਿ ਮੈਂ ਆਪਣੇ ਜੋ ਅੱਜ ਤੱਕ ਜੋ ਮੈਂ ਆਪਣੇ ਸਿੱਖਿਆ ਜਾਂ ਮੇਰੇ ਅਨੁਭਵ ਦੇ ਵਿੱਚ ਆਇਆ, ਮੈਂ ਤੁਹਾਡੇ ਨਾਲ ਸਾਂਝਾ ਕਰਾਂ।
ਹਾਂਜੀ ਜੀ।
ਸੋ ਮੇਰਾ ਜਨਮ ਇੱਕ ਗੁਰਸਿੱਖ ਪਰਿਵਾਰ ਵਿੱਚ ਹੋਇਆ ਜੀ।
ਜੀ ਜੀ।
ਹਾਂ, ਮੇਰੇ ਮਾਤਾ ਪਿਤਾ ਔਰ ਦਾਦਾ ਦਾਦੀ ਅੰਮ੍ਰਿਤ ਛਕਿਆ ਸੀ ਉਹਨਾਂ ਨੇ।
ਹੂੰ।
ਪਰਿਵਾਰ ਵਿੱਚ ਗੁਰਸਿੱਖੀ ਦੀ ਗੱਲਾਂ ਹੋਣੀਆਂ ਅਤੇ ਮੈਨੂੰ ਵੀ ਉਹਨਾਂ ਨੇ ਸਾਖੀਆਂ ਸੁਣਾਉਣੀਆਂ ਬਚਪਨ ਤੋਂ ਹੀ।
ਹੂੰ। ਹੂੰ।
ਅਤੇ ਉਹ ਚਾਹੁੰਦੇ ਸੀ ਵੀ ਸਾਡੇ ਜਿਹੜੇ ਗਾਂਹ ਹੈਗੇ ਆ ਪੋਤੇ ਪੋਤੇ, ਹੈ ਨਾ, ਉਹ ਵੀ ਪਰਮਾਤਮਾ ਦੇ ਪਾਸੇ ਲੱਗਣ।
ਹੂੰ।
ਸੋ ਇਹ ਤਾਂ ਉਹਨਾਂ ਵੱਲੋਂ ਸੀ, ਪਰ ਮੇਰੇ ਵੱਲ ਮੇਰੇ ਅੰਦਰ ਮਨ ਅੰਦਰ ਵੀ ਬਹੁਤ ਵਲਵਲੇ ਹੁੰਦੇ ਸੀਗੇ। ਮੈਂ ਜਾਣਨਾ ਚਾਹੁੰਦਾ ਸੀਗਾ ਵੀ ਇਹ ਸੱਚ ਕੀ ਆ, ਸੰਸਾਰ ਦਾ ਸੱਚ ਕੀ ਆ, ਕਿਉਂ ਆ, ਕਿਵੇਂ।
ਹੂੰ ਹੂੰ ਹੂੰ।
ਜਿੱਦਾਂ ਹੁਣ ਆਕਾਸ਼ ਆ,
ਹੂੰ।
ਇਹਨੂੰ ਦੇਖੀ ਜਾਣਾ ਮੈਂ ਕਿੰਨੇ ਘੰਟੇ ਘੰਟੇ ਰਾਤ ਨੂੰ, ਉਹ ਬਚਪਨ ਦੀਆਂ ਗੱਲਾਂ।
ਛੋਟੇ ਹੁੰਦੇ।
ਹਾਂ, ਤਾਰੇ, ਮੈਂ ਸੋਚਣਾ ਵੀ ਹੈ ਕਿਉਂ ਆ ਇਹ ਸੰਸਾਰ ਦੇ ਵਿੱਚ। ਤਾਂ ਜਦੋਂ ਕਿਸੇ ਦੀ ਡੈਥ ਦੇਖਣੀ, ਫਿਰ ਮੈਂ ਸੋਚਣਾ ਇਹ ਬੰਦਾ ਮੇਰੇ ਵਿੱਚ ਬੈਠਾ ਸੀ, ਅੱਜ ਕਿੱਥੇ ਚਲਾ ਗਿਆ, ਇਹ ਸੰਸਾਰ ਕੀ ਖੇਡ ਹੈ।
ਹੂੰ। ਹੂੰ। ਹੂੰ।
ਬੜੇ ਇੱਦਾਂ ਦੇ ਸਵਾਲ ਮੇਰੇ ਮਨ ਦੇ ਵਿੱਚ ਮਤਲਬ ਚੱਲਦੇ ਰਹਿਣੇ ਮੈਨੂੰ, ਜੋ ਪ੍ਰੋਤਸਾਹਿਤ ਕਰਦੇ ਸੀ ਵੀ ਤੂੰ ਸੱਚ ਜਾਣ।
ਹੂੰ। ਹੂੰ।
ਫਿਰ ਇੱਦਾਂ ਕਰਦੇ ਕਰਦੇ ਮੈਂ ਪਾਠ ਦੇ ਪਾਸੇ ਲੱਗਿਆ, ਫਿਰ ਆਪਣੇ ਗੁ- ਗੁਰੂਆਂ ਬਾਰੇ ਜਾਣਿਆ, ਫਿਰ ਉਹਨਾਂ ਨੂੰ ਸੱਚ ਉਹਨਾਂ ਬਾਰੇ ਸੁਣਿਆ ਵੀ ਕੀ ਉਹਨਾਂ ਦਾ ਹਿਸਟਰੀ ਸੀਗੀ, ਹੈ ਨਾ।
ਹੂੰ।
ਅਤੇ ਸਾਡੇ ਦਾਦੇ ਹੁਣੀ ਵੀ ਸਾਨੂੰ ਸਾਖੀਆਂ ਸੁਣਾਉਂਦੇ। ਫਿਰ ਮੇਰਾ ਦਸਾਂ ਗੁਰੂਆਂ ਨਾਲ ਬਹੁਤ ਜ਼ਿਆਦਾ ਪਿਆਰ ਪੈ ਗਿਆ।
ਹੂੰ।
ਉਹਨਾਂ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਸੀਗਾ ਮੇਰਾ।
ਹੂੰ।
ਬਚਪਨ ਦੇ ਵਿੱਚ ਵੀ ਜਦੋਂ ਮੈਂ ਸਿਰ ਵਾਹੁਣਾ, ਕੋਈ ਵੀ ਕਾਰਜ ਕਰਨਾ, ਕੋਈ ਦੁੱਖ ਹੋਣਾ, ਤਾਂ ਮੈਂ ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਦੇਵ ਜੀ ਕਰਨ ਲੱਗ ਪੈਣਾ। <laughs> ਮੇਰੀ ਮੰਮੀ ਜੀ ਵੀ ਸਿਰ ਵਾਹੁੰਦੇ ਸੀਗੇ ਅਤੇ ਮੈਂ ਇੱਦਾਂ ਕਹਿਣਾ ਗੁਰੂ ਨਾਨਕ ਦੇਵ ਜੀ ਬਚਾ ਲਓ ਬਚਾ ਲਓ, ਹੈ ਨਾ।
ਹੂੰ। ਹੂੰ।
ਮਤਲਬ ਮੈਨੂੰ ਉਹਨਾਂ ਨੇ ਸ਼ੁਰੂ ਤੋਂ ਬੜਾ, ਹਾਂ, ਮੈਂ ਮੈਨੂੰ ਲੱਗਣਾ ਮੈਨੂੰ ਵੀ ਦਸਾਂ ਗੁਰੂਆਂ ਦਾ ਸਹਾਰਾ ਹੈ ਵੀ ਮੈਨੂੰ ਉਹ ਬਚਾਉਣਗੇ।
ਮਤਲਬ ਬੱਚੇ ਦੇ ਵਾਲ ਪੱਟੇ ਜਾਂਦੇ ਉਦੋਂ ਵੀ ਕਹਿਣਾ ਹੈ ਵੀ ਕੋਈ ਛੋਟਾ ਛੋਟਾ ਦੁੱਖ ਵੀ ਹੋਣਾ।
ਹਾਂ, ਛੋਟੇ ਛੋਟੇ, ਹਾਂ, ਕੋਈ ਵੀ ਨਾ ਜਿੱਦਾਂ ਪੇਪਰ ਦੇਣ ਵੀ ਜਾਣਾ ਵੀ ਮਹਾਰਾਜ ਦਾ ਨਾਮ ਲੈ ਕੇ ਜਾਣਾ। ਫਿਰ ਕਰਦੇ ਕਰਦੇ ਪਾਠ ਦੇ ਪਾਸੇ ਵੀ ਲੱਗਾ। ਘਰ ਦੇ ਮੈਨੂੰ ਸਵੇਰੇ ਉਠਾ ਕੇ ਕਹਿੰਦੇ ਵੀ ਤੂੰ ਪੰਜ ਪੌੜੀਆਂ ਦਾ ਪਾਠ ਕੀਤਾ, ਪੁੱਛਦੇ ਹੁੰਦੇ ਸੀਗੇ।
ਹੂੰ।
ਮਤਲਬ ਤਿਆਰ ਹੋਣ ਤੋਂ ਪਹਿਲਾਂ ਫਾਦਰ ਸਾਹਿਬ ਮੈਨੂੰ ਪੁੱਛਦੇ ਵੀ ਤੂੰ ਪਾਠ ਕੀਤਾ, ਫਿਰ ਤੈਨੂੰ ਭੇਜਣਾ।
ਹੂੰ।
ਸੋ ਇੱਦਾਂ ਕਰਦੇ ਕਰਦੇ ਮੇਰਾ ਹੋਰ ਵੀ ਇਸ ਪਾਸੇ ਵਿੱਚ ਹੌਲੀ ਹੌਲੀ ਕਰਦੇ ਕਰਦੇ ਮੇਰਾ ਰੁਝਾਨ ਵਧਿਆ ਬਹੁਤ ਜ਼ਿਆਦਾ ਗੁਰਸਿੱਖੀ ਵੱਲ।
ਹੂੰ।
ਅਤੇ ਇੱਦਾਂ ਹੀ ਕਰਦੇ ਕਰਦੇ ਫਿਰ ਜਰਨੀ ਵਿੱਚ ਮੈਂ ਆਪਣੇ ਘਰਦਿਆਂ ਤੋਂ ਪੁੱਛਿਆ ਵੀ ਮੈਨੂੰ ਤਰੀਕਾ ਦੱਸੋ ਪਾਠ ਕਰਨ ਦਾ।
ਹੂੰ।
ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਪੰਜ ਬਾਣੀਆਂ ਹੈ, ਠੀਕ ਹੈ, ਸ਼ਾਮ ਦੀ ਬਾਣੀ ਹੈ, ਫਿਰ ਤੂੰ ਇਹਦਾ ਇਸ ਵੇਲੇ ਦਾ ਪਾਠ ਕਰਨਾ ਅਤੇ ਸਵੇਰੇ ਇੱਦਾਂ ਪਾਠ ਕਰਨਾ।
ਹੂੰ। ਹੂੰ।
ਫਿਰ ਮੈਨੂੰ ਮਹਾਂਪੁਰਸ਼ਾਂ ਦੀ ਸੰਗਤ ਬਾਰੇ ਦੱਸਿਆ ਉਹਨਾਂ ਨੇ।
ਹੂੰ। ਹੂੰ। ਹੂੰ।
ਸਾਡੇ ਘਰ, ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦਾ ਕਿ ਸਾਡੇ ਘਰ ਵਿੱਚ ਅਜਿਹੇ ਮਹਾਂਪੁਰਸ਼ਾਂ ਦਾ ਵੀ ਪਹਿਰਾ ਹੈ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਆ।
ਹੂੰ। ਹੂੰ।
ਤਾਂ ਉਹਨਾਂ ਦੀ ਬਖਸ਼ਿਸ਼ ਹੀ ਕਹਿ ਸਕਦਾ ਮੈਂ। ਜਿੱਦਾਂ ਸੰਤ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹਨਾਂ ਤੋਂ ਗਾਂਹ ਜਿੱਦਾਂ ਨਿਰਮਲ ਕੁਟੀਆ ਚੌਲਾਂ ਜਾਂ ਹੋਰ ਵੀ ਸੰਪਰਦਾਵਾਂ ਜੁੜੀਆਂ, ਸਾਡੇ ਘਰ ਦੇ ਉਹਨਾਂ ਕੋਲ ਜਾਂਦੇ, ਉੱਥੇ ਜਾ ਕੇ ਸੇਵਾ ਕਰਨੀ।
ਹੂੰ।
ਫਿਰ ਉਹਨਾਂ ਮਹਾਂਪੁਰਸ਼ਾਂ ਨੇ ਸਾਨੂੰ ਦੱਸਣਾ ਵੀ ਤੁਸੀਂ ਗੁਰੂਆਂ ਨਾਲ ਜੋੜੋ। ਫਿਰ ਉਹਨਾਂ ਨੇ ਹਿਸਟਰੀ ਦੱਸਣੀ ਛੋ ਛੋਟੇ ਸਾਹਿਬਜ਼ਾਦਿਆਂ ਦੀ, ਫਿਰ ਬੜੀ ਸ਼ਹੀਦੀਆਂ ਪੜ੍ਹਨੀਆਂ, ਫਿਰ ਸਾਨੂੰ ਮਾਣ ਮਾਣ ਵੀ ਬੜਾ ਮਹਿਸੂਸ ਹੁੰਦਾ ਸੀਗਾ।
ਹੂੰ।
ਪਰ ਮੈਂ ਇਹਦੇ ਨਾਲ ਨਾਲ ਖੁਦ ਵੀ ਖੋਜ ਕਰਦਾ ਹੁੰਦਾ ਸੀਗਾ ਆਪਣੇ ਗੁਰੂਆਂ ਦੀ ਹਿਸਟਰੀ ਹੈ ਜਾਂ ਪ੍ਰਚਾਰਕ ਸੁਣ ਲੈਣੇ ਵਧੀਆ ਵਧੀਆ, ਜਿਵੇਂ ਸੰਤ ਸਿੰਘ ਮਸਕੀਨ ਜੀ ਹੋ ਗਏ, ਹੋਰ ਵੀ ਬੜੇ ਪ੍ਰਚਾਰਕ ਪ੍ਰਚਾਰਕਾਂ ਨੂੰ ਸੁਣਨਾ ਤਾਂ ਮੈਨੂੰ ਚੰਗਾ ਲੱਗਣਾ, ਜਾਣਨਾ।
ਹੂੰ। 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 ਹੂੰ।
ਘਰ ਦੇ ਵੀ ਬੜੀ ਖੁਸ਼ੀ ਕਰਦੇ ਹੁੰਦੇ ਸੀ ਕਿ ਵੀ ਐਡੀ ਛੋਟੀ ਉਮਰ ਦੇ ਵਿੱਚ ਵੀ ਸਾਡਾ ਬੇਟਾ ਲੱਗਿਆ ਇਸ ਪਾਸੇ।
ਹੂੰ।
ਫਿਰ ਕਰਦੇ ਕਰਦੇ ਇੱਦਾਂ ਹੀ ਮੈਂ ਏਜ ਤੁਹਾਨੂੰ ਪਤਾ ਬੰਦੇ ਦੀ ਵੱਡੀ ਹੋਈ ਜਾਂਦੀ ਹੈ, ਹਾਂਜੀ, ਬ ਬਦਲਾਅ ਆਉਂਦਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਬੜਾ ਬਦਲਾਅ ਵੀ ਆਉਂਦਾ ਬਾਹਰ ਏਜ ਦੇ ਹਿਸਾਬ ਨਾਲ, ਬਾਹਰ ਦਾ ਗਿਆਨ ਵੀ ਫਿਰ ਆਉਣ ਲੱਗ ਜਾਂਦਾ ਕੋਲੇ।
ਫਿਰ ਮੈਂ ਦੋ ਹਜ਼ਾਰ ਮੈਨੂੰ ਯਾਦ ਆ ਤੇਰ੍ਹਾਂ ਚੌਦਾਂ ਚੌਦਾਂ ਪੰਦਰਾਂ ਦੀ ਗੱਲ ਹੈ ਜੀ, ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕੀਤਾ।
ਹੂੰ। ਅਖੰਡ ਪਾਠ
ਹਾਂ, ਪੂਰਾ ਮਤਲਬ ਆਪ ਹੀ ਪੂਰਾ ਸੰਪੂਰਨ ਘਰੇ ਬਹਿ ਕੇ।
ਘਰੇ ਬਹਿ ਕੇ। ਤੁਹਾਡੇ ਪ੍ਰਕਾਸ਼ ਹੈ ਗੁਰੂ ਸਾਹਿਬ?
ਹਾਂਜੀ, ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਸੈਂਚੀਆਂ ਜਾਂ ਹੋਰ ਨਾ ਇੱਦਾਂ ਅਤੇ ਪਾਠ ਕਰਨਾ ਇਕੱਲੇ ਬਹਿ ਕੇ ਰੂਮ ਦੇ ਵਿੱਚ।
ਹੂੰ। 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 ਹੂੰ।
ਅਤੇ ਮੈਨੂੰ ਯਾਦ ਦੋ ਹਜ਼ਾਰ ਪੰਦਰਾਂ ਦੇ ਜਦੋਂ ਆਖਰੀ ਦਿਨ ਸੀਗਾ, ਜਿੱਦਣ ਮਹਾਰਾਜ ਜੀ ਦਾ ਜਿੱਦਣ
ਹੂੰ।
ਲਾਸਟ ਦਿਨ ਸੀਗਾ, ਚੌਦਾਂ ਸੌ ਤੀਹ ਅੰਗ 'ਤੇ ਪਹੁੰਚਿਆ। ਮੈਨੂੰ ਯਾਦ ਆ ਉਹ ਲਾਸਟ ਦਿਨ ਕੀ ਹੋਇਆ ਮੇਰੇ ਨਾਲ। ਇੱਦਾਂ ਹੀ ਕਮਰੇ ਦੇ ਵਿੱਚ ਹਨੇਰਾ ਸੀਗਾ ਜੀ, ਅਤੇ ਮੈਨੂੰ ਬਹੁਤੀ ਜ਼ਿਆਦਾ ਸਮਝ ਨਹੀਂ ਸੀ ਵੀ ਕਿੱਦਾਂ ਮਰਜ਼ਾਦਾ ਨਾ ਕਰਨਾ, ਕੀ ਨਹੀਂ ਕਰਨਾ, ਪਰ ਮੈਂ ਆਪਣੇ ਵੱਲੋਂ ਪੜ੍ਹ ਰਿਹਾ ਸੀਗਾ, ਮੈਂ ਲਿਖ ਵੀ ਲਿਆ ਰੋਜ਼ ਰਿਹਾ ਸੀਗਾ ਕਿ ਇੰਨੇ ਅੰਗ ਕਰ ਲਏ, ਇੰਨੇ ਅੰਗ ਨਹੀਂ ਕੀਤੇ।
ਹੂੰ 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 ਹੂੰ
ਐਂਡਲੇ ਦਿਨ ਦੀ ਗੱਲ ਯਾਦ ਆ ਮੈਨੂੰ, ਉੱਥੇ ਥੋੜ੍ਹਾ ਜਿਹਾ ਸੂਰਜ ਦਾ ਪ੍ਰਕਾਸ਼ ਪੈ ਰਿਹਾ ਸੀਗਾ ਜੀ ਰੂਮ ਦੇ ਵਿੱਚ ਥੋੜ੍ਹਾ ਜਿਹਾ, ਤਾਂ ਉਹ ਜਦੋਂ ਮੈਂ ਭੋਗ ਪਾਇਆ, ਜਦੋਂ ਮੈਂ ਪੂਰੇ ਚੌਦਾਂ ਸੌ ਤੀਹ ਅੰਗ, ਤੇ ਮੇਰੇ ਮਨ ਦੇ ਵਿੱਚੋਂ ਇੰਨੀ ਖੁਸ਼ੀ ਨਿਕਲੀ।
ਹੂੰ ਹੂੰ
ਥੋੜ੍ਹੇ ਜਿਹੇ ਸੂਰਜ ਦੀ ਰੋਸ਼ਨੀ ਵਿੱਚ ਸਾਰਾ ਹੀ ਕਮਰਾ ਮਤਲਬ ਰੋਸ਼ਨੀ ਚਿੱਟਾ ਚਿੱਟਾ ਹੋ ਗਿਆ ਸੀਗਾ।
ਕਮਰੇ 'ਚ ਚਿੱਟਾ ਚਾਨਣ ਦਿਸਣ ਲੱਗ ਗਿਆ।
ਹਾਂ, ਚ ਚਾਨਣ ਹੋ ਗਿਆ। ਅਤੇ ਮੈਨੂੰ ਨਾ ਆਭਾਸ ਹੋ ਰਹੀ ਸੀ ਵੀ ਜਿੱਦਾਂ ਕ੍ਰਿਸ਼ਨ ਮਹਾਰਾਜ ਖੜ੍ਹੇ ਆ, ਪਤਾ ਨਹੀਂ ਹੋਰ ਵੀ ਦੇਵੀ ਦੇਵਤੇ ਖੜ੍ਹੇ ਸੀਗੇ। ਮੈਨੂੰ ਆਭਾਸ ਹੁੰਦਾ ਰਿਹਾ ਤਿੰਨ ਚਾਰ ਦਿਨ ਉਹਨਾਂ ਦਾ।
ਗੁਰੂ ਗ੍ਰੰਥ ਸਾਹਿਬ ਦਾ ਭੋਗ ਪਾਇਆ ਤੇ ਦਿਸ ਤੁਹਾਨੂੰ ਦੇਵੀ ਦੇਵਤੇ ਰਹੇ ਨੇ।
ਦਿਸ ਨਹੀਂ, ਆਭਾਸ ਹੋ ਰਿਹਾ ਸੀਗਾ ਵੀ ਇੱਦਾਂ ਜਿੱਦਾਂ ਮੈਂ ਬੈਠਾ ਨਾ, ਮੈਂ ਇੱਦਾਂ ਦੇਖਣਾ ਵੀ ਕੌਣ ਹੈਗਾ, ਐਨਰਜੀ ਫੀਲ ਹੋ ਰਹੀ ਸੀ ਉਹਨਾਂ ਦੀ ਵੀ ਕ੍ਰਿਸ਼ਨ ਮਹਾਰਾਜ ਵਰਗੀ ਹਲਕੀ ਹਲਕੀ ਧੁੰਦਲੀ ਧੁੰਦਲੀ ਜਾਂ ਹੋਰ ਵੀ ਦੇਵੀ ਦੇਵਤੇ ਹੈ ਨਾ, ਇਹਨਾਂ ਸਾਰਿਆਂ ਦਾ ਆਭਾਸ ਹੋ ਰਿਹਾ ਸੀ ਹੌਲੀ ਹੌਲੀ।
ਹੂੰ
ਫਿਰ ਪ੍ਰਕਾਸ਼ ਰਿਹਾ, ਮੈਂ ਕਿਹਾ ਯਾਰ ਥੋੜ੍ਹੀ ਜਿਹੀ ਸੂਰਜ ਦੀ ਰੋਸ਼ਨੀ ਆ ਰਹੀ ਅਤੇ ਇੰਨਾ ਜ਼ਿਆਦਾ ਪ੍ਰਕਾਸ਼ ਹੋ ਗਿਆ।
ਹੂੰ
ਸੋ ਮੇਰੇ ਜ਼ਿੰਦਗੀ ਦਾ ਪਹਿਲਾ ਅਨੁਭਵ ਸੀਗਾ, ਹਾਂ, ਦੋ ਹਜ਼ਾਰ ਪੰਦਰਾਂ 'ਚ ਭੋਗ ਪਿਆ।
ਦੋ ਹਜ਼ਾਰ ਪੰਦਰਾਂ 'ਚ।
ਫਿਰ ਉਦੋਂ ਬਾਅਦ 'ਚੋਂ ਪਰਮਾਤਮਾ ਦੀ ਐਸੀ ਵਿੱਧ ਬਣੀ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਸ਼ਟ ਜਾਂ ਦੁੱਖ ਆ ਗਿਆ। ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਹੈ। ਜ਼ਿੰਦਗੀ ਪਰਸਨਲੀ ਪਰਿਵਾਰ ਕਹਿ ਸਕਦੇ ਹੋ ਤੁਸੀਂ,
ਕਿੱਦਾਂ ਦੇ ਦੁੱਖ ਕਸ਼ਟ ਕਿਵੇਂ ਕੋਈ ਦੱਸ ਸਕਦੇ?
ਕੋਈ ਮਤਲਬ ਹਾਂਜੀ ਮਤਲਬ ਕਿਸੇ ਦੇ ਨਾਲ ਵੀ ਮਤਲਬ ਜ਼ਿਆਦਾ ਹੀ ਹੋ ਗਿਆ ਸੀਗਾ ਹੈ ਨਾ।
ਹਾਂ,
ਚਲੋ ਥੋੜ੍ਹੀ ਜਿਹੀ ਗੱਲ ਡਿਸਕਲੋਜ਼ ਨਹੀਂ ਕਰ ਸਕਦਾ ਇੱਥੇ ਮੈਂ, ਪਰ ਮੇਰੇ 'ਤੇ ਜ਼ਿਆਦਾ ਕਸ਼ਟ ਦਾ ਸਮਾਂ ਸੀਗਾ ਉਸ ਵੇਲੇ।
ਅੱਛਾ ਅੱਛਾ। ਫਿਜ਼ੀਕਲ ਵੀ ਕੁਛ ਹੋਇਆ?
ਹਾਂਜੀ, ਮੈਂਟਲੀ ਨਾ ਇੱਦਾਂ ਕੋਈ ਲੜਾਈ ਝਗੜਾ ਜਾਂ ਕੁਛ ਵੀ ਕਹਿ ਲਓ ਤੁਸੀਂ।
ਹਾਂ ਹਾਂ।
ਉਹ ਦੋ ਸਾਲ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਰਿਹਾ। ਮੈਂ ਛੇ ਸੱਤ ਮਹੀਨੇ ਮੈਨੂੰ ਲੱਗਾ ਵੀ ਜ਼ਿੰਦਗੀ ਦੇ ਵਿੱਚ ਇੰਨਾ ਕਸ਼ਟ ਨਹੀਂ ਹੋਣਾ ਚਾਹੀਦਾ ਜਿੰਨੀ ਮੇਰੀ ਏਜ ਹੈ, ਹੈ ਨਾ ਜੀ।
ਹੂੰ
ਕਰਦੇ ਕਰਦੇ ਚਲੋ ਟਾਈਮ ਦੇ ਨਾਲ ਇਹ ਚੀਜ਼ ਹਟ ਜਾਂਦੀ, ਤੁਹਾਨੂੰ ਪਤਾ। ਸਤਾਰਾਂ ਅਠਾਰਾਂ ਦੇ ਵਿੱਚ ਅਸਲੀ ਮੇਰੀ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੋਈ ਹੈ ਧਾਰਮਿਕ, ਜੋ ਮੈਨੂੰ ਲੱਗਦਾ ਉਹ ਸਤਾਰਾਂ ਅਠਾਰਾਂ ਦੇ ਵਿੱਚ ਹੋਈ ਸੀ। ਮੈਨੂੰ ਯਾਦ ਹੈ ਯੂਨੀਵਰਸਿਟੀ ਵਿੱਚ ਮੈਂ ਬੈਠਾ ਸੀਗਾ, ਉਦੋਂ ਮੇਰੀ ਯੂਨੀਵਰਸਿਟੀ ਵਿੱਚ ਨਵਾਂ ਨਵਾਂ ਹੀ ਆਇਆ ਸੀਗਾ।
ਹੂੰ
ਅਠਾਰਾਂ ਦੀ ਗੱਲ ਹੋ ਗਈ, ਮੈਂ ਖੋਜ ਵਾਸਤੇ ਤੁਰਨਾ ਚਾਹੁੰਦਾ ਸੀਗਾ, ਸਿੱਖੀ ਦੀ ਜਿਹੜੀ ਖੋਜ ਹੈ ਵੀ ਕੀ ਹੈਗਾ।
ਹੂੰ
ਫਿਰ ਉਹਦੇ ਵਿੱਚ ਕਰਦੇ ਕਰਦੇ ਮੈਂ ਸੰਤ ਵਰਿਆਮ ਸਿੰਘ ਜੀ ਤਲਵਾੜਾ ਸਾਹਿਬ ਵਾਲੇ, ਮੈਂ ਟਕਸਾਲ ਦੇ ਹੋਰ ਸਿੰਘਾਂ ਨੂੰ ਸੁਣਿਆ ਅਤੇ ਉਹਨਾਂ ਕੋਲ ਮੈਨੂੰ ਮਤਲਬ ਬਹੁਤ ਕੁਝ ਪਤਾ ਲੱਗਿਆ।
ਹੂੰ ਹੂੰ
ਮੈਂ ਪੜ੍ਹਿਆ ਉਹਨਾਂ ਨੂੰ, ਫਿਰ ਉਹਨਾਂ ਨੇ ਮਰਜ਼ਾਦਾ ਦੱਸੀਆਂ, ਪਾਠ ਦੀਆਂ ਮਰਜ਼ਾਦਾ, ਸ਼੍ਰੀ ਦਸਮ ਗ੍ਰੰਥ ਸਾਹਿਬ ਬਾਰੇ ਪਤਾ ਲੱਗਾ ਮੈਨੂੰ। ਅਤੇ ਮੈਨੂੰ ਤਾਂ ਜਿੱਦਾਂ ਨਾ ਸ਼ੌਂਕ ਚੜ੍ਹ ਗਿਆ, ਚਾਅ ਚੜ੍ਹ ਗਿਆ, ਉਹਨਾਂ ਦਿਨਾਂ ਦੀ ਗੱਲ ਆ।
ਹੂੰ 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 ਹੂੰ
ਅਤੇ ਮੈਂ ਪਾਠ ਸ਼ੁਰੂ ਕਰ ਦਿੱਤਾ ਜੀ
ਹੂੰ ਦਸਮ ਗ੍ਰੰਥ ਦਾ।
ਮੈਂ ਦਸਮ ਗ੍ਰੰਥ ਸਾਹਿਬ ਦਾ ਵੀ। ਹਾਂਜੀ, ਉਦੋਂ ਮੈਂ ਪਹਿਲੇ ਹੀ ਕਰ ਦਿੱਤਾ ਸੀ ਵੈਸੇ ਹੀ, ਉਹਦਾ ਵੀ ਅਖੰਡ ਪਾਠ ਸ਼ੁਰੂ ਕਰ ਦਿੱਤਾ ਸੀ ਮੈਂ ਵੀ ਮੈਂ ਵੀ ਇਹ ਪੂਰਾ ਪੜ੍ਹ ਕੇ ਦੇਖਾਂ ਵੀ ਕੀ ਕਹਿੰਦੇ ਮਹਾਰਾਜ।
ਹੂੰ ਹੂੰ
ਅਤੇ ਕੁਦਰਤੀ ਟਕਸਾਲ ਦੇ ਸਿੰਘਾਂ ਨੂੰ ਜਾਂ ਸੰਤ ਵਰਿਆਮ ਸਿੰਘ ਜੀ ਜਾਂ ਬਾਬਾ ਠਾਕੁਰ ਸਿੰਘ ਜੀ ਜਾਂ ਹੋਰ ਵੀ ਇਹਨਾਂ ਨੂੰ ਸੁਣਿਆ ਤਾਂ ਉਹਨਾਂ ਤੋਂ ਬਹੁਤ ਸਾਰੀਆਂ ਬਾਣੀਆਂ, ਸ਼ਸਤਰਨਾਮ ਵਾਲਾ, ਬ੍ਰਹਮ ਕਵਚ,
ਹੂੰ ਹੂੰ ਹੂੰ
ਹੈ ਨਾ, ਨਾਮ ਸਿਮਰਨ ਕਿੱਦਾਂ ਕਰਨਾ, ਕਿਹੜੀ ਵਿਧੀ ਨਾਲ ਕਰਨਾ ਆ, ਤੁਸੀਂ ਕਿੱਦਾਂ ਕਰਨਾ, ਉਹ ਸਾਰੀ ਮੈਨੂੰ ਵਿਧੀਆਂ ਪਤਾ ਲੱਗੀਆਂ। ਅਤੇ ਫਿਰ ਜਦੋਂ ਉਹਨਾਂ ਨੂੰ ਸੁਣਿਆ ਵੀ ਜਿੱਦਾਂ ਹੋਰਾਂ ਨੂੰ ਅਸੀਂ ਸੁਣਦੇ ਨਾ ਵੀ ਫਲਾ ਕਿਸੇ ਦੀ ਫਲਾਨੀ ਜਰਨੀ ਵਿੱਚ ਉਹਨੂੰ ਇੱਥੇ ਤੱਕ ਪਹੁੰਚਿਆ ਨੂੰ ਆਹ ਦਰਸ਼ਨ ਹੋਏ, ਵੀ ਆਹ ਕਰਾਮਾਤਾਂ ਹੁੰਦੀਆਂ ਸੀਗੀਆਂ, ਅਤੇ ਮੈਨੂੰ ਲੱਗਾ ਵੀ ਇਹ ਚੀਜ਼ਾਂ ਹੁੰਦੀਆਂ।
ਹੂੰ ਹੂੰ ਹੂੰ
ਮੈਨੂੰ ਸੀਗਾ ਵੀ ਸੱਚੀ ਇੱਦਾਂ ਸਾਡਾ ਤਾਰੀਫ ਕਰਦੇ ਆ ਵੀ ਸਾਡੇ ਧਰਮ ਦੇ ਵਿੱਚ, ਸੁਣ ਸੁਣ ਕੇ ਮੈਨੂੰ ਲੱਗਾ ਯਾਰ ਇੰਨੀ ਤਾਰੀਫਾਂ ਕਰਦੇ, ਚਲੋ ਕਰਕੇ ਦੇਖੀਏ।
ਵੀ ਸੱਚੀ ਹੁੰਦੀਆਂ ਕਿ ਨਹੀਂ ਹੁੰਦੀਆਂ? ਹੂੰ ਹੂੰ
ਮੈਂ ਸ਼ੁਰੂ ਕਰ ਦਿੱਤਾ ਜੀ, ਜੋ ਮਰਜ਼ਾਦਾ ਉਹਨਾਂ ਨੇ ਦੱਸੀਆਂ ਸੀਗੀਆਂ ਉਹ ਸਾਰੀਆਂ ਮਰਜ਼ਾਦਾ। ਫਿਰ ਮੈਨੂੰ ਸਵੇਰ ਦੀ ਬੜੀ ਵੇਟ ਰਹਿਣੀ ਜੀ, ਅੰਮ੍ਰਿਤ ਵੇਲੇ ਦੀ ਬਹੁਤ ਵੇਟ ਰਹਿਣੀ, ਰਾਤ ਨੂੰ ਸੌਣਾ ਨਹੀਂ ਮੈਂ।
ਵੀ
ਕਦੇ ਮੇਰੀ ਡੇਢ ਵਜੇ ਅੱਖ ਖੁੱਲ੍ਹ ਜਾਣੀ, ਕਦੇ ਢਾਈ ਵਜੇ, ਕਦੇ ਤਿੰਨ ਵਜੇ, ਮੈਂ ਉੱਠ ਕੇ ਬਹਿ ਜਾਣਾ। ਫਿਰ ਮੈਂ ਨਾ ਪਾਠ ਸ਼ੁਰੂ ਕਰ ਦਿੱਤਾ ਜੀ ਉਦੋਂ ਪਾਠ ਦੇ ਨਾਲ।
ਮੈਂ ਨਾ ਇੱਥੇ ਇੱਕ ਉਹੀ ਗੱਲ ਮੈਂ ਕਰਨਾ ਚਾਹੂੰ ਤੁਹਾਡੀ ਗੱਲ ਤੋਂ। ਦੇਖੋ ਕਿੱਡੀ ਖਿੱਚ ਆ, ਆਪਾਂ ਅੰਮ੍ਰਿਤ ਵੇਲੇ ਉੱਠਣ ਦਾ ਕਹਿੰਦੇ ਆ, ਨੀਂਦ ਹੀ ਨਹੀਂ ਆ ਰਹੀ, ਅੰਮ੍ਰਿਤ ਵੇਲਾ ਕਿਤੇ ਮਿਸ ਨਾ ਹੋ ਜੇ, ਡੇਢ ਵਜੇ ਉੱਠ ਕੇ ਬੈਠ ਜਾਂਦੇ ਹੋ ਹੈਂ ਤੁਸੀਂ, ਮਤਲਬ ਕਿੰਨੀ ਖਿੱਚ ਹੋਊਗੀ ਅੰਦਰ, ਹੈ ਨਾ?
ਬਿਲਕੁਲ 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 ਬਿਲਕੁਲ, ਬਹੁਤ ਜ਼ਿਆਦਾ। ਉਸ ਵੇਲੇ ਫਿਰ ਮੈਂ ਨਾ ਬੈਠ ਕੇ ਥੱਲੇ ਚਟਾਈ ਵਿਛਾ ਕੇ ਪਾਠ ਸ਼ੁਰੂ ਕਰ ਦਿੱਤਾ ਜੀ।
ਹੂੰ
ਪਾਠ ਕਰਦੇ ਕਰਦੇ ਆ ਮੇਰੀ ਬਹੁਤ ਜ਼ਿਆਦਾ ਗੁਰੂ ਨਾਨਕ ਪਾਤਸ਼ਾਹ ਦੇ ਵਿੱਚ ਲਿਵ ਲੱਗਣੀ ਸ਼ੁਰੂ ਹੋ ਗਈ।
ਹੂੰ
ਸਤਿਗੁਰੂ ਨਾਨਕ ਸਾਹਿਬ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਧਿਆਨ ਸੀ, ਪ੍ਰੇਮ ਜਾਗ ਗਿਆ ਉਹਨਾਂ ਵਿੱਚ।
ਹੂੰ ਹੂੰ
ਫਿਰ ਮੈਨੂੰ ਮਹਾਰਾਜ ਜੀ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ
ਅੰਦਰ ਜਾਂ ਬਾਹਰ?
ਮੈਨੂੰ ਅੰਦਰੋਂ ਹੀ ਰਾਤ ਨੂੰ ਸੱਚੇ ਪਾਤਸ਼ਾਹ ਜੀ ਦੇ। ਫਿਰ ਮੈਨੂੰ ਮਹਾਰਾਜ ਨੇ ਬਹੁਤ ਕੁਛ ਦਿਖਾਉਣਾ ਸ਼ੁਰੂ ਕਰ ਦਿੱਤਾ।
ਹੂੰ
ਫਿਰ ਮੈਨੂੰ ਮਾਣ ਵੀ ਬੜਾ ਮਹਿਸੂਸ ਹੋਇਆ।
ਹੂੰ
ਪਹਿਲਾਂ ਤਾਂ ਮਹਾਰਾਜ ਨੇ ਮੈਨੂੰ ਜਦੋਂ ਦਰਸ਼ਨ ਦਿੱਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਅਤੇ ਮੈਂ ਮੱਥਾ ਟੇਕਦਾ ਪਿਆ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਬੈਠੇ ਪਏ ਆ।
ਹੂੰ ਹੂੰ ਵਿੱਚੋਂ ਗੁਰੂ ਗ੍ਰੰਥ ਸਾਹਿਬ ਚੋਂ ਦਿਸ ਰਹੇ ਨੇ।
ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਪਏ ਮਹਾਰਾਜ ਆਪ ਪ੍ਰਕਾਸ਼ ਰੂਪ ਦੇ ਵਿੱਚ, ਪ੍ਰਕਾਸ਼ ਨਿਕਲ ਰਿਹਾ।
ਹੂੰ ਹੂੰ
ਮੈਂ ਮੱਥਾ ਟੇਕਿਆ ਮਹਾਰਾਜ ਨੂੰ। ਫਿਰ ਉਦੋਂ ਬਾਅਦ 'ਚੋਂ ਮੈਨੂੰ ਦੂਸਰੀ ਵਾਰ ਫੇਰ ਦਰਸ਼ਨ ਹੋਏ।
ਹੂੰ
ਉਹ ਇੱਦਾਂ ਦੇ ਦਰਸ਼ਨ ਸੀਗੇ ਵੀ ਉਹ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਚਲੋ ਇੱਕ ਕੋਸ਼ਿਸ਼ ਹੀ ਕਰਦਾ ਦੱਸਣ ਦੀ, ਉਹ ਦੱਸਣ ਤੋਂ ਪਰੇ ਦੀ ਚੀਜ਼ਾਂ ਹੈ।
ਹੂੰ
ਕਿ ਮੈਂ ਸੁਪਨੇ ਵਿੱਚ ਕੀ ਦੇਖ ਰਿਹਾ ਕਿ ਮੰਡਲ ਆ ਜੀ, ਜਿੱਦਾਂ ਆਪਣੇ ਜਪਜੀ ਸਾਹਿਬ ਦੇ ਵਿੱਚ ਵੀ ਆਉਂਦੇ ਨਾ, ਕਰਮਖੰਡ, ਸਰਮਖੰਡ, ਧਰਮਖੰਡ,
ਹੂੰ ਹੂੰ ਹੂੰ
ਦੇਖਣੇ ਸ਼ੁਰੂ ਕਰ ਦਿੱਤੇ। ਸਾਡੇ ਤੋਂ ਬਾਅਦ ਦੇਵੀ ਦੇਵਤਿਆਂ ਦਾ ਖੰਡ ਆਉਂਦਾ, ਫਿਰ ਉਦੋਂ ਬਾਅਦ ਅਵਤਾਰਾਂ ਦਾ ਖੰਡ ਆਉਂਦਾ।
ਹੂੰ ਅੰਦਰ ਦਿਖਾਉਣ ਲੱਗ ਗਏ ਮਹਾਰਾਜ।
ਮਹਾਰਾਜ ਮੈਨੂੰ ਦਿਖਾ ਰਹੇ ਆ ਸੁਪਨੇ ਦੇ ਵਿੱਚ,
ਇਹ ਸੁਪਨਾ ਸੀ ਜਾਂ ਧਿਆਨ 'ਚ ਬੈਠੇ ਸੀ?
ਸੁਪਨੇ ਦੇ ਵਿੱਚ ਹੀ ਗੱਲ, ਸਵੇਰੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਹੂੰ
ਅਤੇ ਉਹਦੇ ਵਿੱਚੋਂ ਬਾਅਦ ਵਿੱਚੋਂ ਫਿਰ ਦੇਵੀ ਦੇਵਤਿਆਂ ਦਾ ਖੰਡ ਤੋਂ ਬਾਅਦ ਅਵਤਾਰਾਂ ਦਾ ਖੰਡ ਆ ਗਿਆ।
ਹੂੰ
ਅਵਤਾਰਾਂ ਤੋਂ ਬਾਅਦ ਜਿੰਨੇ ਹੋਰ ਵੀ ਹੈਗੇ ਆ ਹੈ ਨਾ, ਜਿੱਦਾਂ ਬੁੱਧ ਜੀ ਹੋ ਗਏ, ਜੀਸਸ ਜੀ, ਸਾਰਿਆਂ ਦੇ ਖੰਡ ਦਿਖਾਏ।
ਹੂੰ
ਐਂਡ ਵਾਲਾ ਜਿਹੜਾ ਖੰਡ ਦਿਖਾਇਆ ਉਹਦੇ ਵਿੱਚ ਬਿਲਕੁਲ ਖਾਲੀ ਸੀਗਾ ਜੀ, ਬਿਲਕੁਲ ਇੱਕ ਪ੍ਰਕਾਸ਼ ਆਉਂਦਾ ਵਿੱਚ, ਪ੍ਰਕਾਸ਼ ਬਣਦਾ ਪੀਲਾ ਜਿਹਾ।
ਹੂੰ ਹੂੰ
ਉਹ ਪ੍ਰਕਾਸ਼ ਪਹਿਲਾਂ ਤਾਂ ਖਾਲੀ ਸੀਗਾ, ਜਿੱਦਾਂ ਨਿਰਗੁਣ ਕਹਿ ਸਕਦੇ ਹੋ ਤੁਸੀਂ ਸਤਿਗੁਰਾਂ ਦਾ ਹੈ ਨਾ, ਨਿਰਗੁਣ ਸਰੂਪ, ਉੱਥੇ ਕੁਛ ਵੀ ਨਹੀਂ ਹੈਗਾ ਬਿਲਕੁਲ, ਸਾਰੇ ਮੰਡਲਾਂ ਦੇ ਉੱਪਰ ਵਿੱਚ।
ਹੂੰ ਹੂੰ ਹੂੰ
ਅਤੇ ਉਹ ਜਿਹੜਾ ਪ੍ਰਕਾਸ਼ ਸੀਗਾ ਉਹ ਪਹਿਲਾਂ ਤਾਂ ਉਹ ਕੁਛ ਵੀ ਨਹੀਂ ਸੀਗਾ, ਫਿਰ ਪ੍ਰਕਾਸ਼ ਰੂਪ ਬਣਦਾ, ਫਿਰ ਉਹ ਪ੍ਰਕਾਸ਼ ਗੁਰੂ ਨਾਨਕ ਸਾਹਿਬ ਦਾ ਰੂਪ ਧਾਰ ਕਰ ਲੈਂਦਾ।
ਹੂੰ
ਮੈਂ ਤਾਂ ਮਤ ਮਹਾਰਾਜ ਮੈਨੂੰ ਦਿਖਾ ਦਿੱਤਾ ਵੀ ਮਹਾਰਾਜ ਆਪ ਹੀ ਨਿਰੰਕਾਰ ਸੀਗੇ।
ਹੂੰ ਹੂੰ
ਫਿਰ ਮੈਨੂੰ ਬੜੀ ਖੁਸ਼ੀ ਹੋਈ ਇਸ ਚੀਜ਼ ਦੀ।
ਹੂੰ
ਮੈਂ ਬਹੁਤ ਜ਼ਿਆਦਾ ਹੌਲੀ ਹੌਲੀ ਧਿਆਨ ਦੇ ਵਿੱਚ ਵੱਧ ਗਿਆ। ਮੈਨੂੰ ਬੜਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਸੀ ਉਹਨਾਂ ਦਿਨਾਂ ਵਿੱਚ ਵੀ, ਬੜਾ ਚੰਗਾ ਵੀ ਲੱਗ ਰਿਹਾ ਸੀਗਾ ਵੀ ਇਹ ਬਹੁਤ ਵੱਡੀ ਚੀਜ਼ ਹੋਈ। ਕਈ ਇੱਥੇ ਲੋਕੀ ਕਹਿ ਦਿੰਦੇ ਆ ਵੀ ਇੱਥੇ ਜੀ ਇਹ ਪ੍ਰਕਾਸ਼ ਸਹੀ ਨਹੀਂ ਹੈਗਾ, ਜਾਂ ਜੋ ਵੀ ਦੇਖਦੇ ਸਾਨੂੰ ਆਕਾਰ ਦਿਸਦੇ ਆ, ਕਈ ਲੋਕੀ ਕਹਿ ਦਿੰਦੇ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਉਹ ਆਪਣੀ ਜਗ੍ਹਾ ਸਹੀ ਨੇ।
ਵੀ ਜਿਹੜੇ ਆਕਾਰ ਦਿਸਦੇ ਨੇ।
ਪਰ ਜਿਹੜਾ ਸਹੀ ਪ੍ਰਕਾਸ਼ ਦਿਸਦਾ ਨਾ ਤੁਹਾਨੂੰ, ਉਹ ਤਾਂ ਤੁਹਾਡੇ ਕਈ ਦਿਨ ਤੁਹਾਡੇ ਅਸਰ ਹੀ ਰਹਿੰਦਾ, ਕਿੰਨੇ ਦਿਨ ਤੁਹਾਡੇ 'ਚ।
ਹੂੰ
ਜਿਹੜਾ ਸਹੀ ਮਹਾਰਾਜ ਦਾ ਪ੍ਰਕਾਸ਼ ਹੈ ਨਾ। ਫਿਰ ਮੈਨੂੰ ਇਹ ਵੀ ਮੇਰਾ ਮਲ ਮੈਂ ਅੱਗੇ ਜਾ ਕੇ ਦੱਸਾਂਗਾ, ਇਹ ਵੀ ਵਲਵਲਾ ਉੱਠ ਗਿਆ ਸੀਗਾ, ਕਿਸੇ ਕੋਲ ਸੁਣੀ ਸੁਣਾਈ ਗੱਲ ਸੀਗੀ, ਪਰ ਮੈਂ ਆਪਣੀ ਗੱਲ ਕੰਟੀਨਿਊ ਕਰਦਾ।
ਹੂੰ ਵੀ ਦੇਵੀ ਦੇਵਤਿਆਂ ਦੀਆਂ ਫੋਟੋਆਂ ਦਿਸਣੀਆਂ ਜਾਂ ਉਹ।
ਨਹੀਂ, ਦੇਵੀ ਦੇਵਤੇ ਦਿਖੇ ਮੈਨੂੰ, ਉਹਨਾਂ ਦੇ ਮੰਡਲ ਦਿਖੇ।
ਹੂੰ ਹੂੰ ਹੂੰ
ਐਂਡਲਾ ਮੰਡਲ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਸੀਗਾ, ਨਿਰੰਕਾਰ ਸੀਗਾ। ਪਹਿਲਾਂ ਤਾਂ ਕੁਛ ਵੀ ਨਹੀਂ ਸੀਗਾ ਉੱਥੇ, ਫਿਰ ਚਾਨਣ ਹੋਇਆ ਕਿੰਨਾ ਸਾਰਾ।
ਹੂੰ
ਫਿਰ ਉਹ ਜਿਹੜਾ ਚਾਨਣ ਸੀ ਗੁਰੂ ਨਾਨਕ ਸਾਹਿਬ ਦਾ ਰੂਪ ਧਾਰ ਕੇ ਆਇਆ।
ਹੂੰ ਹੂੰ ਹੂੰ
ਫਿਰ ਮਹਾਰਾਜ ਨੇ ਦਿਖਾਇਆ ਵੀ ਸਾਰੇ ਫਿਰ ਜਿੰਨੇ ਵੀ ਸੀਗੇ ਫਿਰ ਮਹਾਰਾਜ ਨਮਸਕਾਰ ਕਰਦੇ ਸੀ।
ਹੂੰ
ਫਿਰ ਇੱਕ ਵਾਰੀ ਇੱਦਾਂ ਹੋਇਆ ਵੀ ਧਿਆਨ ਧਿਆਨ ਵਿੱਚ ਬੈਠੇ ਬੈਠੇ, ਉਹ ਧਿਆਨ ਦੀ ਗੱਲ ਆ, ਮੈਂ ਦੇਖਿਆ ਗੁਰੂ ਨਾਨਕ ਸਾਹਿਬ ਜੀ ਆਕਾਸ਼ ਦੇ ਵਿੱਚ ਬੈਠੇ, ਮਹਾਰਾਜ ਇੱਦਾਂ ਹੈਗੇ ਆਕਾਸ਼ ਦੇ ਵਿੱਚ।
ਹੂੰ
ਜਿੰਨੇ ਵੀ ਅੱਜ ਤੱਕ ਦੇਵੀ ਦੇਵਤੇ ਹੋਏ ਆ, ਜਿੰਨੇ ਵੀ ਅਵਤਾਰ ਹੋਏ ਆ, ਸਾਰੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਹੀ ਜਪ ਰਹੇ ਆ।
ਹੂੰ
ਮੇਰੇ ਲਈ ਮੈਂ ਤਾਂ ਹੋਰ ਜ਼ਿਆਦਾ ਪਰਪੱਕ ਹੋ ਗਿਆ ਇਸ ਚੀਜ਼ ਦੇ ਵਿੱਚ।
ਹੂੰ
ਮੈਨੂੰ ਲੱਗਾ ਕਿ ਮੇਰੇ ਲਈ ਬਹੁਤ ਵੱਡੀ ਚੀਜ਼ ਆ ਇਹ। ਅਤੇ ਮੈਂ ਉਹ ਉਹਨਾਂ ਦਿਨਾਂ ਵਿੱਚ ਨਾ ਦੋ ਜਾਪ ਕਰਦਾ ਹੁੰਦਾ ਸੀਗਾ।
ਹੂੰ
ਪਹਿਲਾਂ ਤਾਂ ਮੈਂ ਕਰਦਾ ਸੀ ਗੁਰੂ ਨਾਨਕ ਦੇਵ ਜੀ ਦਾ ਨਾਮ ਲੈਣਾ, ਗੁਰੂ ਨਾਨਕ ਦੇਵ ਜੀ ਨਾਮ ਦੀ ਮਾਲਾ ਜਪਦਾ ਹੁੰਦਾ ਸੀਗਾ, ਠੀਕ ਹੈ ਜੀ।
ਹੂੰ
ਫਿਰ ਕਰਦੇ ਕਰਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹਨਾਂ ਦੋਨਾਂ ਚੀਜ਼ਾਂ ਦਾ ਮੈਂ ਧਿਆਨ ਕਰਦਾ ਸੀਗਾ।
ਹੂੰ
ਫਿਰ ਇੱਦਾਂ ਹੀ ਕਰਦੇ ਕਰਦੇ ਜੀ ਮੈਨੂੰ ਥੋੜ੍ਹਾ ਜਿਹਾ ਮਨ ਦੇ ਵਿੱਚ ਸੋ ਆ ਗਿਆ ਕਿ ਯਾਰ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਦਰਸ਼ਨ ਦੇਣੇ।
ਕਿਉਂ?
ਮੈਂ ਕਿਹਾ ਯਾਰ ਮੈਂ ਦਾੜ੍ਹੀ ਕੱਟੀ ਹੈ ਜਾਂ ਮੈਂ ਕੁਛ ਵੀ ਹਾਂ, ਮੇਰੇ ਲੁੱਕ ਲੱਖ ਤੋਂ ਮੈਂ ਅੰਮ੍ਰਿਤ ਛਕਿਆ ਨਹੀਂ ਹੈਗਾ, ਮੈਂ ਤਾਂ ਮੈਂ ਮੈਨੂੰ ਕਾਹਦੀ ਦੇਣ, ਮੈਨੂੰ ਮਾੜਾ ਜਿਹਾ ਮੈਂ ਕਿਹਾ ਚਲੋ ਗੁਰੂ ਨਾਨਕ ਪਾਤਸ਼ਾਹ ਦੇ ਰਹੇ।
ਹੂੰ
ਅਤੇ ਮੇਰੇ ਮਨ ਦੇ ਵਿੱਚ ਬੜਾ ਰੋਸ ਜਿਹਾ ਜਾਂ ਮੈਨੂੰ ਥੋੜ੍ਹਾ ਜਿਹਾ ਇੱਦਾਂ ਹੋਣਾ ਯਾਰ ਮਹਾਰਾਜ ਵੀ ਵੈਰਾਗ ਜਿਹਾ ਹੋਣਾ ਵੀ ਮਹਾਰਾਜ ਦਰਸ਼ਨ ਹੋ ਜਾਣ, ਦਰਸ਼ਨ ਹੋ ਜਾਣ।
ਵੈਰਾਗ।
ਬੜੀ ਦਰਸ਼ਨ ਦੀ ਉਹਨਾਂ ਦੀ ਅਭਿਲਾਸ਼ਾ ਸੀਗੀ ਵੀ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਦੇਣ, ਹੈ ਨਾ ਜੀ। ਅਤੇ ਮੈਂ ਘਰ ਬੈਠਾ ਅਤੇ ਬੜਾ ਸੋਚੀ ਜਾਵਾਂ ਵੀ ਇਹ ਚੀਜ਼ ਮੇਰੇ ਨਾਲ ਕਿਉਂ ਨਹੀਂ ਹੋ ਰਹੀ ਹੈ ਨਾ, ਵੀ ਸ਼ਾਇਦ ਮੇਰੇ 'ਚ ਇਹੀ ਕਮੀ ਹੈ ਵੀ ਮੈਨੂੰ ਅੰਮ੍ਰਿਤ ਛਕਣਾ ਪੈਣਾ, ਹੈ ਨਾ ਜੀ।
ਹੂੰ।
ਅਤੇ ਇੱਕ ਦਿਨ ਇੱਦਾਂ ਹੋਇਆ, ਅੰਮ੍ਰਿਤ ਵੇਲੇ ਸਵੇਰੇ ਸਾਢੇ ਪੰਜ, ਸਾਢੇ ਚਾਰ, ਸਾਢੇ ਪੰਜ ਦੇ ਵੇਲੇ ਦੀ ਗੱਲ ਹੈ, ਇਸ ਵੇਲੇ ਦੀ ਮੈਨੂੰ ਯਾਦ ਆ ਉਹ।